ਹਾਂਜੀ ਦੋਸਤੋ, ਗਰਮੀ ਦੇ ਮੌਸਮ ਦੇ ਵਿੱਚ ਨਾ ਵੀ ਪਸ਼ੂਆਂ ਦੇ ਵਿੱਚ ਮਿਹਦੇ ਦੀ ਖਰਾਬੀ ਆ ਜਾਂਦੀ ਹੈ। ਜਾਨਵਰਾਂ ਦੇ ਵਿੱਚ ਲਾ ਲਓ, ਪਸ਼ੂਆਂ ਦੇ ਵਿੱਚ ਲਾ ਲਓ, ਮਿਹਦੇ ਦੀ ਖਰਾਬੀ ਦੇ ਕਾਰਨ ਮਿਹਦੇ 'ਚ ਕੋਈ ਗਰਮੈਸ਼ ਹੋ ਗਈ ਜਾਂ ਇਨਫੈਕਸ਼ਨ ਹੋ ਗਈ, ਜਿਹਦੇ ਨਾਲ ਪਸ਼ੂ ਨਾ ਤਾਂ ਕੋਈ ਕੱਖ ਖਾਂਦਾ ਚੰਗੀ ਤਰ੍ਹਾਂ, ਅਤੇ ਜੇ ਖਾ ਲਏ ਤਾਂ ਉਹਦੇ ਹਾਜ਼ਮਾ ਨਹੀਂ ਆਉਂਦਾ, ਚਾਹੇ ਉਹ ਬੱਕਰੀ ਹੈ, ਭੇਡ ਹੈ ਜਾਂ ਮਤਲਬ ਕੁਛ ਵੀ ਹੈ, ਕੱਟਾ ਵੱਛਾ, ਗਾਈਂ, ਮੱਝ, ਜੋ ਵੀ ਹੈ, ਹਰ ਤਰ੍ਹਾਂ ਦੇ ਜਿਹਦੇ ਨਾਲ ਪਸ਼ੂ ਨੂੰ ਤਕਲੀਫ ਹੁੰਦੀ ਹੈ ਤਾਂ ਖਾਣਾ ਬੰਦ ਕਰ ਦਿੰਦਾ ਅਤੇ ਜੇ ਖਾ ਵੀ ਲੈਂਦਾ ਤਾਂ ਉਹ ਅਣਪਚਿਆ ਕੱਢਣਾ ਸ਼ੁਰੂ ਕਰ ਦਿੰਦਾ, ਜਿਹਦੇ ਕਾਰਨ ਹੈ ਉਹਦੇ ਮੁਸ਼ਕ ਵੀ ਲੱਗ ਜਾਂਦੀ ਹੈ ਮਾਰਨ। ਇਸ ਕਰਕੇ ਉਹ ਅਸਲ ਦੇ ਵਿੱਚ ਕਾਰਨ ਪਤਾ ਕੀ ਹੁੰਦਾ, ਕਈਆਂ ਨੂੰ ਪਤਾ ਨਹੀਂ ਲੱਗਦਾ ਅਤੇ ਉਹ ਮਿਹਦੇ ਦੀ ਖਰਾਬੀ ਹੁੰਦੀ ਹੈ, ਜਿਹਨੂੰ ਆਪ ਲਿਵਰ ਕਹਿ ਦਈਏ, ਲਿਵਰ ਦੇ ਵਿੱਚ ਖਰਾਬੀ ਹੋ ਜਾਂਦੀ, ਜਿਹਦੇ ਨਾਲ ਉਹ ਸਹੀ ਤਰੀਕੇ ਨਾਲ ਜਿਹੜਾ ਆਪਣਾ ਪਾਚਨ ਸ਼ਕਤੀ ਉਹ ਕੰਮ ਨਹੀਂ ਕਰਦੀ। ਇਸ ਲਈ ਇਹਨੂੰ ਠੀਕ ਕਰਨ ਵਾਸਤੇ ਇੱਕ ਆ ਮਤਲਬ ਆਉਂਦਾ ਹੈਗਾ ਬਿਕਲਿਵ ਨਾਂ ਦਾ ਲਿਕੁਇਡ ਆਉਂਦਾ ਇਹ, ਅਤੇ ਇਹ ਲਿਵਰ ਵਾਸਤੇ ਬਹੁਤ ਕੰਮ ਕਰਦਾ। ਇਹਦੇ ਦੋ ਤਿੰਨ ਸਾਲਟ ਪਏ ਨੇ, ਜਿਵੇਂ ਕੋਲੀਨ ਕਲੋਰਾਈਡ ਹੈ, ਫੈਰਸ ਹੈ ਅਤੇ ਫੈਰਸ ਕਲੋਰਾਈਡ ਹੈ, ਨਿਕੋਟਿਨਾਮਾਈਡ ਹੈ ਅਤੇ ਕੈਲਸ਼ੀਅਮ ਵੀ ਇਹਦੇ ਵਿੱਚ। ਅਤੇ ਇਹ ਆਪਾਂ ਵੱਡੇ ਪਸ਼ੂ ਨੂੰ ਸੌ ਗ੍ਰਾਮ ਡੇਲੀ ਦੇ ਸਕਦੇ ਹਾਂ ਅਤੇ ਛੋਟੇ ਨੂੰ ਪੰਜਾਹ ਗ੍ਰਾਮ। ਇਹ ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ, ਠੀਕ ਰੇਟ 'ਚ ਹੈ, ਆਮ ਵਿਅਕਤੀ ਦੇ ਪਹੁੰਚ ਹੈਗਾ। ਜੇ ਕਿਸੇ ਵੀ ਤਰ੍ਹਾਂ ਦੀ ਕਿਸੇ ਪਸ਼ੂ ਨੂੰ ਕੋਈ ਇਹ ਪ੍ਰੋਬਲਮ ਆਉਂਦੀ ਹੈ ਤਾਂ ਉਸ ਨੂੰ ਤੁਸੀਂ ਲਿਜਾ ਕੇ ਦੇ ਸਕਦੇ ਹੋ। ਕਈ ਵਾਰ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਤਾਂ ਉਹਨੂੰ ਆਪਾਂ ਡੋਜ਼ ਵੱਧ ਵੀ ਦੇ ਸਕਦੇ ਹਾਂ, ਐਮਰਜੈਂਸੀ ਪੈ ਜਾਂਦੇ ਕਈ ਵਾਰ, ਫਰੇਮੇ ਵਾਲੇ ਵਾਂਗੂ ਹੋ ਜਾਂਦਾ ਵੀ ਇਹ ਤਾਂ ਜਮੀ ਉਹ ਹੋ ਗਿਆ, ਤਾਂ ਇਹਨੂੰ ਆਪਾਂ ਘੱਟੋ ਘੱਟ ਪਾਈਆ ਵੀ ਦੇ ਸਕਦੇ ਹਾਂ, ਢਾਈ ਸੌ ਗ੍ਰਾਮ ਵੀ ਦੇ ਸਕਦੇ ਹਾਂ। ਵੈਸੇ ਤਾਂ ਇਹ ਸੌ ਗ੍ਰਾਮ ਨਾਲ ਹੀ ਐਮ ਐਲ ਨਾਲ ਠੀਕ ਹੋ ਜਾਂਦਾ ਹੈਗਾ, ਅਤੇ ਅੱਧੇ ਲੀਟਰ 'ਚ ਵੀ ਆਉਂਦਾ ਅਤੇ ਵੱਧ ਵੀ ਆਉਂਦਾ। ਸੋ ਕਈ ਵਾਰ ਜਿਵੇਂ ਕੱਟੀ ਹੈ ਜਾਂ ਕੋਈ ਕਟਰੂ ਹੈ ਛੋਟਾ, ਉਹ ਨਹੀਂ ਉਹਨਾਂ ਦਾ ਠੀਕ ਹਾਜ਼ਮਾ ਆਉਂਦਾ ਜਾਂ ਦੁੱਧ ਹਜ਼ਮ ਨਹੀਂ ਹੁੰਦਾ, ਉਹਦੇ ਵਾਸਤੇ ਛੋਟੀ ਪੈਕਿੰਗ ਲਿਜਾ ਕੇ ਦੇ ਸਕਦੇ ਹੋ ਤੁਸੀਂ, ਅਤੇ ਇਸ ਦਾ ਬਹੁਤ ਵਧੀਆ ਰਿਜ਼ਲਟ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਅਤੇ ਤੁਸੀਂ ਆਪਣੇ ਕੋਲੋਂ ਕਿਤੋਂ ਵੀ ਲੈ ਸਕਦੇ ਹੋ ਅਤੇ ਤੁਹਾਨੂੰ ਠੀਕ ਰੇਟ 'ਤੇ ਮਿਲੇਗਾ। ਸੋ ਜੇ ਕਿਸੇ ਨੂੰ ਪ੍ਰੋਬਲਮ ਹੈ ਤਾਂ ਤੁਸੀਂ ਸਿੱਧਾ ਦੁਕਾਨ ਤੋਂ ਆ ਕੇ ਲੈ ਸਕਦੇ ਹੋ। ਧੰਨਵਾਦ ਜੀ ਸਾਰਿਆਂ ਦਾ।